ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਨਾਰੀਅਲ ਦੇ ladoo ਬਿਨਾਂ ਗੈਸ ਵਾਲੇ, ਬਿਨਾਂ ਚਾਸ਼ਨੀ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਤੇ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਣਗੇ। ਜੇ ਤੁਸੀਂ ਮਤਲਬ ਬਾਹਰੋਂ mithai ਲੈਂਦੇ ਹੋ, ਉਸ ਤੋਂ ਚੰਗਾ ਤੁਸੀਂ ਘਰੇ ਆ ਜਿਹੜੀ mithai ਬਣਾ ਲਓ। ਇਹਦੇ ਵਿੱਚ ਮਿਲਾਵਟ ਆ ਜਿਹੜੀ ਬਿਲਕੁਲ ਨਹੀਂ ਹੁੰਦੀ ਹੈਗੀ। ਬਾਹਰ ਦੀਆਂ ਚੀਜ਼ਾਂ 'ਚ ਮਿਲਾਵਟ ਹੁੰਦੀ ਆ ਤੇ ਬਹੁਤ ਜ਼ਿਆਦਾ ਮਤਲਬ ਖਰਾਬ ਕਰਦੀਆਂ ਨੇਗੀਆਂ ਉਹ। ਇਸ ਤਰ੍ਹਾਂ ਆਪਾਂ ਆਸਾਨ ਤਰੀਕੇ ਨਾਲ ਬਣਾ ਲਵਾਂਗੇ। ਕਿਸ ਤਰ੍ਹਾਂ ਬਣਾਉਣੇ ਨੇ, ਉਹ ਸਾਰਾ ਆਪਾਂ ਵੀਡੀਓ ਦੇ ਵਿੱਚ ਦੇਖਾਂਗੇ। ਤੁਸੀਂ ਕੁਝ ਮਿੰਟਾਂ ਦੇ ਵਿੱਚ ਆ ਜਿਹੜੇ ladoo ਬਣਾ ਕੇ ਤਿਆਰ ਕਰ ਲਓਗੇ। ਬਿਲਕੁਲ ਵੀ ਜ਼ਿਆਦਾ ਟਾਈਮ ਆ ਜਿਹੜਾ ਤੁਹਾਡਾ ਵੇਸਟ ਨਹੀਂ ਹੋਊਗਾ, ਜ਼ਿਆਦਾ ਟਾਈਮ ਨਹੀਂ ਲੱਗੂਗਾ। ਬਣਾਉਣਾ ਸ਼ੁਰੂ ਕਰਦੇ ਹਾਂ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਕੌਲਾ ਲਿਆ। ਕੌਲੇ ਦੇ ਵਿੱਚ ਆਪਾਂ ਇੱਕ ਕੱਪ ਜਾਂ ਕੌਲੀ ਸੈੱਟ ਕਰ ਲੈਣਾ। ਉਹਦੇ ਹਿਸਾਬ ਨਾਲ ਆਪਾਂ ਦੋ ਕੌਲੀਆਂ ਜਿਹੜਾ ਨਾਰੀਅਲ ਦਾ ਬੁਰਾਦਾ ਲਿਆ। ਮੈਂ ਇੱਕ ਕੌਲੀ ਸੈੱਟ ਕੀਤੀ ਹੈ, ਤੁਸੀਂ ਕੋਈ ਵੀ ਚੀਜ਼ ਸੈੱਟ ਕਰ ਸਕਦੇ ਹੋ। ਉਸੇ ਹਿਸਾਬ ਨਾਲ ਹੀ ਸਾਰਾ ਕੁਝ ਪਾਉਣਾ ਹੈ, ਫਿਰ ਆਸਾਨੀ ਰਹੂਗੀ ਤੁਹਾਨੂੰ। ਆਪਾਂ ਸਭ ਤੋਂ ਪਹਿਲਾਂ ਚੀਨੀ ਆ ਜਿਹੜੀ ਉਹਨੂੰ ਪੀਸ ਲਵਾਂਗੇ। ਚੀਨੀ ਨੂੰ ਆਪਾਂ ਬਰੀਕ ਪੀਸ ਲੈਣਾ ਬਿਲਕੁਲ। ਉਸ ਤੋਂ ਬਾਅਦ ਚੀਨੀ ਨੂੰ ਛਾਣ ਲੈਣਾ ਹੈ। ਨਾਰੀਅਲ ਦਾ ਬੁਰਾਦਾ ਪਾਉਣ ਤੋਂ ਬਾਅਦ ਆਪਾਂ ਬਾਕੀ ਚੀਜ਼ਾਂ ਵੀ ਇਹਦੇ ਵਿੱਚ ਐਡ ਕਰਦੇ ਜਾਵਾਂਗੇ। ਦੋ ਕੌਲੀਆਂ ਨਾਰੀਅਲ ਦੇ ਬੁਰਾਦੇ ਦੇ ਵਿੱਚ ਇੱਕ ਕੌਲੀ ਆਪਾਂ ਮਿਲਕ ਪਾਊਡਰ ਪਾਵਾਂਗੇ ਤੇ ਇੱਕੋ ਹੀ ਕੌਲੀ ਆਪਾਂ ਚੀਨੀ ਦੀ ਜਿਹੜੀ ਇਹਦੇ ਵਿੱਚ ਐਡ ਕਰਾਂਗੇ। ਇੰਨਾ ਮਿੱਠਾ ਬਿਲਕੁਲ ਪਰਫੈਕਟ ਮਿੱਠਾ ਹੈ। ਜੇ ਤੁਸੀਂ ਬਹੁਤ ਜ਼ਿਆਦਾ ਖਾਂਦੇ ਹੋ ਤਾਂ ਉਸ ਟਾਈਮ ਤੇ ਤੁਸੀਂ ਮਿੱਠਾ ਇਹ ਜ਼ਿਆਦਾ ਵੀ ਪਾ ਸਕਦੇ ਹੋ। ਕੌਲੀ ਹੈ ਜਿਹੜੀ ਸਲਿੱਪ ਹੋ ਗਈ ਆ ਤੇ ਇਹਨੂੰ ਆਪਾਂ ਸਾਫ਼ ਕਰ ਲਵਾਂਗੇ। ਤੇ ਸਾਰੀਆਂ ਚੀਜ਼ਾਂ ਵਾਸਤੇ ਕੌਲਾ ਹੈ ਆਪਣਾ ਥੋੜ੍ਹਾ ਜਿਹਾ ਛੋਟਾ ਹੈ, ਇਸ ਲਈ ਆਪਾਂ ਇਹਦੇ ਵਿੱਚ ਜਿਹੜਾ ਕੌਲਾ ਹੈ ਉਹ ਵੱਡਾ ਲੈ ਲਵਾਂਗੇ। ਕੌਲਾ ਨਹੀਂ ਹੈਗਾ, ਇਹ ਕੜਾਈ ਹੋਈ ਹੈ, ਕੜਾਈ ਲੈ ਲਈ ਆਪਾਂ। ਇਹਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਨਾਰਮਲ ਦੁੱਧ ਪਾ ਲਵਾਂਗੇ। ਤੁਸੀਂ ਜ਼ਿਆਦਾ ਗਰਮ ਨਹੀਂ ਕਰਨਾ ਹੈਗਾ, ਨਾ ਜ਼ਿਆਦਾ ਠੰਡਾ ਹੋਣਾ ਚਾਹੀਦਾ। ਨਾਰਮਲ ਟੈਂਪਰੇਚਰ ਤੇ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਐਡ ਕਰ ਦੇਣਾ। ਤੁਸੀਂ ਇੱਕਦਮ ਸਾਰਾ ਦੁੱਧ ਐਡ ਨਹੀਂ ਕਰਨਾ ਹੈਗਾ, ਫਿਰ ਨਹੀਂ ਤਾਂ ਚੀਨੀ ਨੇ ਜਿਹੜਾ ਪਾਣੀ ਛੱਡ ਦੇਣਾ ਤੇ ਬਿਲਕੁਲ ਇਹਨੇ ਪਤਲਾ ਹੋ ਜਾਣਾ ਹੈ ਬਾਅਦ ਦੇ ਵਿੱਚ। ਇਸ ਲਈ ਥੋੜ੍ਹਾ ਜਿਹਾ ਹਾਰਡ ਹੀ ਰੱਖਿਓ, ਬਾਅਦ ਦੇ ਵਿੱਚ ਇਹਨੇ ਆਪਣੇ ਆਪ ਹੀ ਪਤਲਾ ਹੋ ਜਾਣਾ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਾਂਗੇ। ਆਪਾਂ ਗੈਸ ਨਹੀਂ ਬਾਲਿਆ ਹੈਗਾ, ਬਿਨਾਂ ਗੈਸ ਬਾਲੇ ਬਣਾਵਾਂਗੇ, ਇਸ ਲਈ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਮਿਲਕ ਪਾਊਡਰ ਹੈ ਜਿਹੜਾ ਵਧੀਆ ਕੁਆਲਿਟੀ ਦਾ ਲਿਆ ਕਰੋ, ਫਿਰ ਨਹੀਂ ਉਹਦਾ ਫਲੇਵਰ ਨਹੀਂ ਵਧੀਆ ਆਉਂਦਾ ਹੈਗਾ ਜਾਂ ਫਿਰ ਇਸ ਤਰ੍ਹਾਂ ਚਿੰਗਮ ਦੀ ਤਰ੍ਹਾਂ ਉਹ ਬਣ ਜਾਂਦਾ ਹੈ। ਕਈ ਵਾਰ ਜਦੋਂ ਤੁਸੀਂ ਪਕਾਉਂਦੇ ਹੋ ਜਾਂ ਨਹੀਂ ਪਕਾਉਂਦੇ ਹੈਗੇ ਤਾਂ ਵੀ ਚਿੰਗਮ ਦੀ ਤਰ੍ਹਾਂ ਬਣ ਜਾਂਦਾ। ਇਸ ਤਰ੍ਹਾਂ ਆਪਾਂ ਮਿਕਸ ਕਰ ਲਿਆ ਸਾਰਾ। ਜਿਹੜਾ ਮਿਕਸਰ ਸੀਗਾ ਇਸ ਤਰ੍ਹਾਂ ਦਾ ਤੁਸੀਂ ਬਣਾ ਕੇ ਦੇਖ ਲੈਣਾ। ਉਸ ਤੋਂ ਬਾਅਦ ਗੋਲੀ ਜਿਹੀ ਵੱਟ ਕੇ ਦੇਖ ਲੈਣੀ ਆ ਵੀ ਵੱਟੀ ਜਾਊਗੀ, ਮਤਲਬ ਇਹ ਬਣਨ ਲਈ ਤਿਆਰ ਆ। ਤੁਸੀਂ ਹੁਣ ਚਾਹੇ ਇਹਦੀ barfi ਜਮਾ ਲਓ, ਚਾਹੇ ਤੁਸੀਂ ਕੋਈ ਵੀ ਸ਼ੇਪ ਚਾਹੋ ਉਹਨੂੰ ਦੇ ਸਕਦੇ ਹੋ। ਇਹਦੇ ਆਪਾਂ ਛੋਟੇ ਛੋਟੇ ਪਾਰਟ ਕਰ ਲਵਾਂਗੇ ਕਿਉਂਕਿ ਆਪਾਂ ਇਹਨਾਂ ਦੇ ਵਿੱਚ ਕਲਰ ਮਿਕਸ ਕਰਨਾ, ਕਲਰਫੁਲ ਬਣਾਵਾਂਗੇ। ਤੁਸੀਂ ਚਾਹੋ ਸਿਰਫ ਚਿੱਟੇ ਰੰਗ ਦੇ ਹੀ ਬਣਾ ਸਕਦੇ ਹੋ, ਬਿਨਾਂ ਕਲਰ ਤੋਂ ਵੀ ਬਣਾ ਸਕਦੇ ਹੋ ਜਾਂ ਫਿਰ ਇੱਕ ਰੰਗ ਦੇ ਬਣਾ ਸਕਦੇ ਹੋ। ਵਾਰੀ ਵਾਰੀ ਸਿਰ ਕਰਕੇ ਆਪਾਂ ਪੀਲਾ ਲੱਡੂਆਂ ਵਾਲਾ ਰੰਗ ਪਾ ਦੇਵਾਂਗੇ। ਤੁਹਾਡੇ ਕੋਲ ਲਿਕੁਇਡ ਕਲਰ ਹੈਗਾ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਬਾਕੀ ਦੇ ਰੰਗ ਵੀ ਆਪਾਂ ਇਹਦੇ ਵਿੱਚ ਐਡ ਕਰਦੇ ਜਾਵਾਂਗੇ। ਇੱਕ ਮੈਂ ਲੱਡੂਆਂ ਵਾਲਾ ਰੰਗ ਪਾਇਆ, ਇੱਕ ਜਲੇਬੀਆਂ ਵਾਲਾ ਪਾਇਆ ਤੇ ਇੱਕ ਹਰਾ ਰੰਗ ਪਾਇਆ ਹੈ। ਜੇ ਤੁਹਾਨੂੰ ਪਿੰਕ ਰੰਗ ਮਿਲਦਾ ਤੁਸੀਂ ਉਹ ਵੀ ਪਾ ਸਕਦੇ ਹੋ ਤੇ ਆਪਾਂ ਇੱਕ ਜਿਹੜਾ ਬਿਲਕੁਲ ਚਿੱਟਾ ਰੱਖਿਆ ਹੈ।
ਇਸ ਤਰ੍ਹਾਂ ਸਾਰੇ ਕਲਰ ਦੇ ਆਪਣੇ ladoo ਆ ਜਿਹੜੇ, ਲੱਡੂਆਂ ਵਾਸਤੇ ਡੋ ਆ ਬਣ ਕੇ ਤਿਆਰ ਹੋ ਗਿਆ। ਆਪਾਂ ਇਹਦੇ ladoo ਆ ਜਿਹੜੇ ਹੌਲੀ ਹੌਲੀ ਕਰਕੇ ਬਣਾ ਰੰਗ ਆ ਚੰਗੀ ਤਰ੍ਹਾਂ ਮਿਕਸ ਹੋ ਗਏ ਆ।
ਸਾਰੇ
ਤੁਸੀਂ ਦੇਖ ਸਕਦੇ ਹੋ ਡੋ ਬਿਲਕੁਲ ਹੀ ਆਪਣਾ ਪਰਫੈਕਟ ਬਣਿਆ ਹੈ ਤੇ ਆਪਣੇ ਹਿਸਾਬ ਨਾਲ ਛੋਟੇ ਵੱਡੇ ladoo, ਜਿਸ ਤਰ੍ਹਾਂ ਦੇ ਵੀ ladoo ਤੁਸੀਂ ਮਤਲਬ ਬਣਾਉਣਾ ਚਾਹੁੰਦੇ ਹੋ, ਉਸ ਹਿਸਾਬ ਨਾਲ ਤੁਸੀਂ ਬਣਾ ਸਕਦੇ ਹੋ। ਇਹ ਥੋੜ੍ਹਾ ਵੱਡਾ ਬਣ ਗਿਆ, ਇਸ ਤੋਂ ਬਾਕੀ ਥੋੜ੍ਹੇ ਜਿਹੇ ਆਪਾਂ ਛੋਟੇ ਬਣਾ ਲਵਾਂਗੇ। ਸਾਰੇ ਕਲਰ ਦੇ ਇਸੇ ਤਰ੍ਹਾਂ ਹੀ ਤੁਸੀਂ ਬਣਾ ਲੈਣੇ ਨੇ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੇ ਕੁਝ ਕੁ ਟਾਈਮ ਦੇ ਵਿੱਚ ਤੁਹਾਡੀ ਜਿਹੜੀ mithai ਬਣ ਕੇ ਤਿਆਰ ਹੋ ਜੂਗੀ। ਬਾਜ਼ਾਰ ਦੀ ਮਿਲਾਵਟੀ mithai ਨਾਲੋਂ ਕਿਤੇ ਜ਼ਿਆਦਾ ਵਧੀਆ ਇਹ, ਬਹੁਤ ਜ਼ਿਆਦਾ ਟੇਸਟੀ ਵੀ ਬਣਦੀ ਹੈ ਤੇ ਈਜ਼ੀ ਵੀ ਬਣ ਜਾਂਦੀ ਹੈ। ਕੋਈ ਵੀ ਹੈ ਜਿਹੜਾ ਛੋਟਾ ਬੱਚਾ ਵੀ ਬਣਾ ਸਕਦਾ ਹੈ, ਜਿਹੜਾ ਪਹਿਲੀ ਵਾਰ ਬਣਾ ਰਿਹਾ ਹੈ ਉਹ ਵੀ ਬਣਾ ਸਕਦਾ, ਉਹ ਵੀ ਫੇਲ ਨਹੀਂ ਹੋਊਗਾ ਇਹਨੂੰ ਬਣਾਉਣ ਦੇ ਵਿੱਚ। ਤੇ ladoo ਵੀ ਆਪਣੇ ਬਣ ਕੇ ਤਿਆਰ ਹੋ ਗਏ ਆ। ਦੂਜੀ ਸਾਈਡ ਤੇ ਮੈਂ ਨਾਰੀਅਲ ਦਾ ਬੁਰਾਦਾ ਲਿਆ ਹੈ। ਨਾਰੀਅਲ ਦੇ ਬੁਰਾਦੇ ਦੇ ਵਿੱਚ ਇਹਨਾਂ ਨੂੰ ਕੋਟ ਕਰ ਦੇਵਾਂਗੇ। ਇਸ ਤਰ੍ਹਾਂ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਇਹ। ਖਾਣ ਦੇ ਨਾਲ ਨਾਲ, ਚੀਜ਼ ਟੇਸਟੀ ਹੋਣ ਦੇ ਨਾਲ ਨਾਲ ਦੇਖਣ 'ਚ ਵੀ ਪਿਆਰੀ ਲੱਗਣੀ ਚਾਹੀਦੀ ਹੈ। ਇਸ ਤਰ੍ਹਾਂ ਸਾਰੇ ladoo ਆਪਾਂ ਨਾਰੀਅਲ ਦੇ ਬੁਰਾਦੇ ਦੇ ਵਿੱਚ ਕੋਟ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਵਧੀਆ ਬਣੇ ਨੇ। ਆਮ mithai ਦੀ ਤਰ੍ਹਾਂ ਹਫਤਾ 10 ਦਿਨ ਬਾਹਰ ਖਰਾਬ ਨਹੀਂ ਹੁੰਦੇ, ਇੱਕ ਫਰਿੱਜ ਦੇ ਵਿੱਚ ਤੁਸੀਂ ਰੱਖ ਸਕਦੇ ਹੋ, ਲੰਬਾ ਟਾਈਮ ਹੈ ਜਿਹੜਾ ਖਰਾਬ ਨਹੀਂ ਹੁੰਦੇ ਹੈਗੇ। ਜੇ ਬਾਕੀ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ। ਤੁਸੀਂ ਵੀ ਇਸ ਤਰ੍ਹਾਂ ਪਿਆਰੀ ਪਿਆਰੀ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you ਜੀ, ਮਿਲਾਂਗੇ ਨਵੀਂ ਵੀਡੀਓ ਦੇ ਵਿੱਚ, ਨਵੀਂ ਰੈਸਪੀ ਦੇ ਵਿੱਚ।